ਲਓ ਜੀ, ਅਸੀਂ ਆ ਰਹੇ ਹਾਂ ਸਵੇਰੇ ਸਵੇਰੇ। ਕਿੱਧਰ? ਭੂਆ ਘਰੇ। ਮਿਲੇ ਸਵੇਰੇ ਹਜੇ 5:30 ਹੋਏ ਆ। ਤੇ ਆਹ ਸਾਡਾ Kartik ਆ ਨੰਨੂ। ਇਹ ਚੱਲੇ, ਅਸੀਂ ਚੱਲ ਰਹੇ ਹਾਂ ਸਾਰੇ ਪੰਜਾਬ ਘੁੰਮਣ। ਭੂਆ ਘਰੇ ਜਾ ਰਹੇ ਹੈਗੇ, ਉੱਧਰ ਜਾ ਕੇ ਖੇਡਦੇ ਹੈਗੇ। ਤੇ ਸਵੇਰ ਦਾ ਮਾਹੌਲ, ਸਾਫ਼ ਸਾਫ਼ ਮੌਸਮ, ਖਾਲੀ। ਇਹ ਸਾਡਾ Kartik ਵੇਖੀ ਜਾਂਦਾ ਇੱਥੇ ਮੋਟਰਸਾਈਕਲ ਆਉਂਦੇ ਆ ਜਾਂਦੇ ਆ, ਬੈਠੇ ਇੱਥੇ, ਕਦੇ ਉੱਧਰ ਜਾ ਵੜਾ, ਕਦੇ ਉੱਧਰ ਜਾ ਵੜਾ, ਕੋਈ ਨਾ ਕੋਈ ਮੋਟਰਸਾਈਕਲ ਆਉਂਦਾ ਰਹਿੰਦਾ ਹੈ ਤੇ ਦੇਖਦਾ ਰਹਿੰਦਾ ਹੈ। ਘਰੇ ਬੁਲਾਉਣਾ ਜਾਂਦਾ ਨੀ ਗਾ, ਇੱਥੇ ਹੀ ਖੇਡੀ ਜਾਂਦਾ ਕਦੋਂ ਦਾ। ਆ ਵੇਖੀ ਪੰਗੇ, ਪੰਗੇ ਵੇਖੋ ਇਹਦੇ ਨਿੱਕੇ ਨਿੱਕੇ। ਦੇਖ, ਇਹ ਦੇਖੇ। ਤੇ ਉਹ ਡਿੱਗੀ ਕੋਲੇ। ਉਹ ਤਾਂ ਚੜ੍ਹ ਜਾ। ਓਏ ਹੈਲੋ। ਇਹ ਥੱਲੇ ਵੀ ਨਾ ਰੁੜ ਜੇ, ਢਾਲ ਵੀ ਬਹੁਤ। Kartik, ਥੱਲੇ ਵੀ ਨਾ ਰੁੜ ਜੇ ਕਿਤੇ, ਢਾਲ ਵੀ ਬਹੁਤ ਆ ਨਾ ਓਏ। ਪਤਾ ਨਹੀਂ ਕੀ ਦੇਖਦਾ ਇਹ ਇੱਧਰ। ਸਾਡਾ ਮੋਟਰਸਾਈਕਲ ਖੜਾ ਹੋਇਆ ਹੈਗਾ। ਤੇ ਉਹਦਾ ਗਲੀਆਂ ਵੀ ਖਾਲੀ ਲੱਗਣ ਲੱਗ ਗਈਆਂ ਪਿੰਡ ਦੀਆਂ। ਕੀ ਕਰਦਾ ਹੈ? ਕਿੱਥੇ ਜਾਣਾ ਹੈ? ਹੈਂ? ਕਿੱਥੇ ਜਾਣਾ ਹੈ? ਚਿੱਕੜੋ ਚਿੱਕੜੀ, ਚਿੱਕੜੋ ਚਿੱਕੜੀ। ਆ ਢਾਲ ਤੋਂ ਉਤਰੇ ਬੜੇ ਤਰੀਕੇ ਨਾਲ ਇਹ। ਢਾਲ ਵੀ ਬਹੁਤ ਹੈ, ਇੱਥੋਂ ਦੇਖ ਇੰਨੀ ਢਾਲ ਹੈ। ਹਾਂ, ਆ ਚੱਲੀਏ। ਇੱਧਰ ਆਇਆ ਤਾਂ ਆ ਜਾ, ਇੱਧਰ ਆ ਜਾ। ਓਏ Kartik, ਜਮਾਂ ਨੀ ਇਹਦੀ ਗਲੀ 'ਚ ਨਿਗਾਹ ਵੀ ਕੌਣ ਆਉਂਦਾ ਹੈ, ਕੌਣ ਜਾਂਦਾ ਹੈ। ਹੈ ਕੋਈ ਇਹਨੂੰ ਮਤਲਬ? ਆ ਜਾ ਭੱਜਾ। ਤੇ ਇੱਥੇ ਆ ਬੈਠੀ ਆ ਭੂਆ, ਇਹਨੂੰ ਕੰਮ ਹੀ ਹੈ ਨਹੀਂ, ਚੱਲ ਬੈਠੀ ਰਹਿੰਦੀ ਸਾਰਾ ਦਿਨ ਵਿਹਲੀ, ਹੋਰ ਤਾਂ ਹੈ ਨਹੀਂ ਗਾ ਕੁਛ ਵੀ, ਹੈ ਨਾ ਭੂਆ? ਸਹੀ ਗੱਲ ਹੈ ਨਾ? ਤੇ ਉਹ ਉੱਥੇ ਸਾਡੀ ਗਾਚੀ ਬੈਠੀ ਹੈ, ਆ ਸਾਡਾ ਕਾਲੂ ਬੈਠਾ ਹੈ। ਅਸੀਂ ਇੱਧਰਲੇ ਘਰੇ Kartik ਖੇਡਣ ਵਾਸਤੇ, ਤੇ ਉਹ ਬਾਹਰ ਬੈਠਾ ਹੈ, ਬਾਹਰ ਦੇਖਦੇ ਹਾਂ ਕਿੱਥੇ ਬੈਠਾ ਇਹ। ਕੁਛ ਨੀ ਹੁੰਦਾ ਇਹਨੂੰ, ਕੁਛ ਨੀ ਹੁੰਦਾ ਗਾ। ਪਸ਼ੂ ਥੋੜੀ ਖਾਣਗੇ ਇਹਨੂੰ। ਆ ਵੇਖਦੇ ਕਰਦਾ ਕੀ, ਮੈਂ ਤਾਂ ਵੇਖਦਾ ਕਰਦਾ ਕੀ ਹੈ ਇਹ। ਖੇਦੀਆਂ ਕਰ ਲੋ, ਕਰ ਲੋ, ਕਰ ਲੋ ਖੇਦੀਆਂ। ਤੇ ਇੱਥੇ ਖੜ ਕੇ ਆਸੇ ਪਾਸੇ ਵੇਖਦਾ ਵੀ ਕੌਣ ਆਉਂਦਾ ਹੈ, ਕੌਣ ਜਾਂਦਾ ਹੈ। ਤੇ ਆਪਣਾ ਬਾਈਕ ਹੈ, ਖੇਡ ਲੈਂਦੇ ਨੇ, ਫਿਰ ਦੇਖਦੇ ਕੀ ਕਰਦਾ ਹੈ। ਜਾ ਰਹੇ ਹਾਂ ਘਰੇ, ਘੁੰਮ ਫਿਰ ਕੇ ਉਧਰ ਕਿਹੜਾ ਹੈ Kartik ਸਾਡਾ। ਤੇ ਹੁਣ ਚੱਲੇ ਅਸੀਂ ਘਰੇ। ਅੱਗੇ ਬੈਠਾ ਆਰਾਮ ਨਾਲ ਯਾਰ ਨਾਲ। ਮਿੰਟ ਬਾਅਦ ਚੈਨ ਉਤਰ ਜਾਂਦੀ ਹੈ ਤੇ ਅਸੀਂ ਘੁੰਮ ਫਿਰ ਕੇ ਘਰੇ ਆ ਗਏ। ਤੇ ਇਧਰ ਕੰਮ ਚੱਲੀ ਜਾਂਦਾ ਹੈ। ਰੇਤਾ ਸੁੱਟਿਆ ਹੋਇਆ ਸੜਕ 'ਚ। ਤੇ ਇੱਧਰ ਇਹਦੀ ਚੈਨ ਉਤਰ ਜਾਂਦੀ ਹੈ। ਇਹ ਚੈਨ ਚੜਾਉਣ ਦਾ ਤਰੀਕਾ ਵੇਖਦਾ ਮਗਰ, ਲੈ ਬੈਕ ਕਰ ਕਰਦਾ ਹੈ, ਚੈਨ ਚੜ੍ਹਦੀ ਨਹੀਂ। ਇਹ ਫਿਰ ਕਰੂਗਾ। ਇਹ ਲੱਗ ਗਿਆ ਚੈਨ ਚੜਾਉਣ। ਇਹਨੂੰ ਪਤਾ ਵੀ ਚੈਨ ਇੱਥੇ ਹੈ। ਆ ਲੈ, ਚੜਾ ਕੇ ਮਾੜੀ ਜੀ।
ਮਾੜੀ ਚੈਨ ਚੜ੍ਹਾ ਲਈ, ਹੁਣ ਉਹਨੂੰ ਬੈਕ ਕਰੂਗਾ। ਇਹ ਗਈ, ਚੜ੍ਹ ਗਈ। ਲੈ ਹਾਂ, ਚੈਨ ਚੜ੍ਹ ਗਈ। ਮੈਨੂੰ ਪਤਾ ਵੀ ਚੈਨ ਕਿਵੇਂ ਚੜ੍ਹਾਉਣੇ, ਤਰੀਕਾ ਹੈਗਾ ਇਹ। ਲੈ ਬਈ, ਚੱਲ ਪਿਆ ਨਾ। ਤੇ ਆਪਣਾ ਬਾਈਕ ਕੀ ਕਰੇ ਤੇ ਇੱਧਰ ਲੱਗੇ ਪਏ ਆ। ਆਹ ਹੈਗਾ ਰਮਤਾ, ਇਹ ਘਰ ਪਾਉਣ ਲੱਗਿਆ ਪਿਆ। ਹਾਂ ਓਏ, ਚੱਲ ਕੋਈ ਨਹੀਂ। ਆਹ ਮਿਸਤਰੀ ਹੈ, ਮਿਸਤਰੀ ਦੇਖ ਕੇ ਵੀ ਡਰ ਲੱਗਦਾ ਹੈ।
ਸਿਰਾ ਬਾਈ, ਸਿਰਾ।
ਹਾਂ।
ਭੂਤ ਦੀ ਬਣਾ ਵੀਡੀਓ।
ਕਿਹੜੇ ਦੀ?
ਤੇਰੀ ਫੋਟੋ।
ਹਾਂ, ਭੂਤ ਤਾਂ ਲੱਗੇ ਲੱਗਿਆ। ਤੇ ਕਾ ਲੱਗਿਆ ਬਾਈ, ਦਰਵਾਜ਼ੇ ਆ ਗਏ। ਪਿੰਡ ਲੋਹਗੜ੍ਹ ਤੇ ਆ ਬਾਈ। ਤੇ ਦੁਕਾਨ ਵਧਾਤੀ ਆਪਾਂ। ਹੁਣ ਜੇ ਕਿੱਥੇ ਚੱਲਦੇ ਆਪਾਂ? ਅੱਗੇ ਚੱਲਦੇ ਆਂ? ਚੱਲ।
ਵੇਖ ਕੇ ਆਉਂਦੇ ਆਂ।
ਦੇਖ ਕੇ ਆਉਣਾ? ਚਲੋ ਜੀ। ਹੁਣ ਨਹੀਂ ਪਤਾ ਕੀ ਦੇਖਣ ਚੱਲਿਆ। ਆਹ ਡੌਗੀ ਅੱਗੇ ਆ ਗਿਆ ਸੀਗਾ। ਘਰੇ ਪੁਰਾਣਾ ਘਰ ਦੇਖਣਾ ਹੈ। ਮੈਂ ਘਰੇ ਆਉਣਾ, ਆਪਾਂ ਤਾਂ ਲੈਣਾ ਹੈ ਸਾਡੇ ਸਨੈਕਸ ਖਾਣ ਵਾਸਤੇ। ਚੱਲ ਕੋਈ ਨਹੀਂ। ਤੇ ਮੌਸਮ ਵੇਖੋ ਹੈ, ਕੋਈ ਗਰਮੈਸ਼ ਵੀ ਹੈ। ਤੇ ਆ ਬਾਈ ਸਨੈਕਸ ਬਣਾਊਗਾ ਤੇ ਫਿਰ ਆਪਾਂ ਸਨੈਕਸ ਲੈ ਕੇ ਚੱਲਾਂਗੇ ਘਰੇ ਲੈਣ। ਤੇ ਸਨੈਕਸ ਹੈ ਨਹੀਂ ਗੇ, ਦੁਪਹਿਰੇ ਦੁਪਹਿਰੇ ਕਹਿੰਦਾ ਸਮੋਸੇ ਹੈ। ਹੁਣ ਚੱਲੇ ਵਾਪਸ। ਤੇ ਆਪਾਂ ਲਵਾਂਗੇ ਹੋਰ ਦੁਕਾਨ ਤੋਂ। ਸਨੈਕਸ ਹੈ ਨਹੀਂ ਸੀਗੇ, ਚੱਲੇ ਵਾਪਸ। ਮੈਨੂੰ ਲੱਗਦਾ ਵੀ ਹੈ ਨਹੀਂ ਇੱਥੇ ਤੋਂ ਆ ਕੇ ਦੂਰੇ ਯਾਰ ਲੈ ਕੇ। ਕੀ ਹੈਗਾ? ਲੋ ਜੀ, ਉੱਥੇ ਤਾਂ ਹੈ ਨਹੀਂ ਸੀਗੇ। ਹੁਣ ਆਪਾਂ ਵੇਖਦੇ ਹਾਂ ਬਾਈ ਕੋਲੇ ਸਮੋਸੇ ਬਣਨ ਲੱਗਣਾ ਟਾਈਮ। ਤੇ ਇੱਥੇ ਹੈਗੇ ਸ਼ਬਰਤੀ ਹਨੂਮਾਨ ਮੰਦਿਰ। ਰੁਕਦੇ ਹੈਂ। ਹਾਂ, ਰੁਕ ਵੀ ਸਕਦੇ, ਕਿਤੇ ਮਰਜ਼ੀ ਬਹਿ ਜਾਓ, ਆਪਾਂ ਨੂੰ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ। ਤੇ ਡੈਮ ਬਹੁਤ ਹੈ, ਬੱਦਲ ਹੋਏ ਪਏ ਆ, ਬਾਰਿਸ਼ ਹੋ ਸਕਦੀ ਹੈ। ਤੇ ਦੁਕਾਨ ਫਿਰ ਖੋਲ੍ਹ ਲਈ ਆਪਾਂ। ਇੱਥੇ ਬਹਿਨੇ 10 ਮਿੰਟ। ਇੱਥੇ ਸਮੋਸਾ ਲੱਗੂ ਟਾਈਮ। SK professional hair dresser. ਚਲੋ ਜੀ, ਲੈਂਟਰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆ ਵੱਜ ਗਿਆ ਸਰੀਆ ਬਾਈ ਬਿਜਲੀ ਵਾਲਾ, ਤੇ ਠੇਕੇਦਾਰ ਥੱਲੇ ਚੱਲਾ ਹੁਣ। ਇਹ ਡਰ ਡਰ ਕੇ ਉਤਰਦਾ ਹੈ। ਹੈਂ? ਅੱਛਾ, ਮੰਨਾ ਤੂੰ ਵੀ ਆ ਗਿਆ ਓਏ? ਕਿ ਹੁਣ ਆਇਆ ਹੈ? ਅੱਛਾ, ਮੈਨੂੰ ਨਹੀਂ ਦੱਸਿਆ ਕਿ। ਅੱਛਾ। ਸਰੀਆ ਬਣਦਾ ਤੇ ਅੱਜ ਬਣ ਲੈਂਟਰ, ਮਟੀਰੀਅਲ ਵਗੈਰਾ ਸਾਰਾ ਆਇਆ ਪਿਆ ਤੇ ਮਸ਼ੀਨ ਵੀ ਲੱਗੀ। ਮਨਦੀਪ ਸਿੰਘ ਪਲੰਬਰ। ਤੇ ਆਪਾਂ ਚੱਲਦੇ ਹੁਣ ਸਾਰੇ ਥੱਲੇ ਇੱਕ ਵਾਰੀ। ਤੇ ਆ ਛੱਡਿਆ ਹੋਇਆ ਲੋਬੀ ਦਾ ਕੱਟ।
ਕਰਨੀ ਹੈ।
ਤੇ ਇੱਧਰ ਹੈਗੀ ਓਪਨ ਜਗ੍ਹਾ ਪਿੱਛੇ ਲਾਉਂਡਰੀ ਏਰੀਆ।